Fulani Nzé wá látí fún mi.

ਕੀ ਕਰਿਆ ਕਰ ਨੰਨੂ ਬੂਕ ਕਿਸ਼ਕਾਂ ਦੇ ਵਰਤਿਆ ਹੋਰ ਕਿਉਂ ਉਹ ਚੋ ਪੰਡ ਜਮੇ ਸ਼ਹਿਰ ਮੋਕੇ ਦੇ ਵਿੱਚ ਅਸੀਂ ਕਿਹੜਾ ਪਾਪਾ ਜਮਿਆ ਉਹ ਵੀ ਇੱਥੇ ਮੋਕੇ ਕਿਹੜਾ ਪਾਪਾ ਜਮਿਆ ਉਹ ਵੀ ਸ਼ਹਿਰ ਮੋਕੇ ਦੇ ਵਿੱਚ ਪਤਾ ਲੱਗਿਆ ਜਮੇ ਅਸੀਂ ਪੰਡ ਦੇ ਨੂੰ ਬਲਕਿ ਲੱਗਿਆ ਉਹਨਾਂ ਨੂੰ ਵੀ ਮੋਕੇ ਦਾ ਫੁੱਟਬਾਲ ਗੰਦੀ ਨਾਲ ਹੋਵੇ ਨਹੀਂ ਕਰਿਆ ਕਰ ਨਹੀਂ ਲੱਗਦਾ ਫਿਰ ਫਸਲ ਮੋਤੀ ਨਹੀਂ ਰੋਣਾ ਹੋਰ ਵੀ ਠੱਪੇ ਵੱਡੇ ਹੀ ਆ ਗੱਡੀ ਚ ਤੇਰਾ ਮਾਂ ਕਰਦੇ ਕੋਲੇ ਆ ਥੱਲੇ ਨਹੀਂ ਹੁਣ ਦਿੰਦੇ ਹੁੰਦਾ ਹੋਵੇ ਨਾ ਦੱਸ ਦੇ ਬਈ ਮੈਨੂੰ ਵਧੀਆ ਨਾਂ ਦੱਸਦੇ ਆਂ ਜੀ ਫੇਰ ਸਰਕਾਰ ਆ ਰਹੀ ਆਪਣਾ ਮੋਦੀ ਸਾਹਿਬ ਦੀ ਫੇਰ ਨਹੀਂ ਹੀਰੋ ਸਾਈਕਲ ਤੇਰਾ ਨਾ ਹੀਰੋ ਸ਼ਾਂਗ ਤੇਰੇ ਬਾਪੇ ਕਰਾਂਗੇ ਉਹ ਨਾ ਹੀਰੋ ਲੈ ਲਓ ਇੱਕ ਤੇਰੀ ਬੇਬੇ ਵੀ ਆ ਉਹਨੇ ਪੁਚਾਲ ਕਰਾਈ ਆ ਸ਼ੇ ਵੀ ਨਹੀਂ ਪੰਦੀ ਆ ਬੋਸ਼ੀ ਨਾ ਚੱਲੀ ਆ ਅਰੇ ਜੀ ਵੀ ਚੱਲੀ ਆਹ ਹੋ ਗਿਆ ਤੂੰ ਹੋ ਗਿਆ ਚਾਚਾ ਨਾ ਟੱਕਾ ਹੱਸ ਨਹੀਂ ਕਰ ਦਿਆ ਕਰ ਹਾਂ ਤੇਰਾ ਚਾਚਾ ਪਾਸਪੰਦ ਨਹੀਂ ਉਹ ਇਹ ਬੋਲ ਗਿਆ ਛੱਡਦਾ ਹੱਸ ਨਹੀਂ ਕਰ ਦਿਆ ਕਰ ਹੋਰ ਕੀ ਉਹ ਨਾ ਵਧੀਆ ਨਾਂ ਦੱਸਦੇ ਵਧੀਆ ਤੇਰਾ ਨਾ ਖਨੋਟ ਤੇਰੇ ਨਾਲ ਹੈਗਾ ਖਨੋਟ ਤੇਰੇ ਬਾਪੇ ਦਾ ਕੀ ਉਹਦਾ ਨਾਮ ਬਲਾਮ ਆ ਤੇਰੀ ਇੱਕ ਬੇਬੇ ਵੀ ਹੈ ਉਹਦਾ ਨਾਮ ਪੁੱਤ ਹੈ ਉਹ ਜਿਹੜਾ ਜੰਤੂ ਸਾਹਿਬ ਇਹ ਜੀਵਾਲ ਮੇਰੇ ਨਾਲ ਕੁਛਾ ਦੀ ਨਾ ਦਿੰਦਾ ਦਰਸਾਂ ਵਾਲੇ درمیان ਜਿਹੜੇ ਉਹ ਦਾਮੀ ਦੇਖੇ ਲਾਵੀ ਉਹ ਜਿਹੜੇ ਰਹਿ ਗਏ ਉਹਨੂੰ ਵੀ ਹੱਥ ਪਾ ਦੀ ਉਹ ਤੇਰੇ ਨਾਲ ਫੜੱਕ ਤੇਰੇ ਬਾਪੇ ਦੇ ਨਾਲ ਕੀ ਉਹਦਾ ਮੰਤਰੀ ਡੱਕ ਮੱਟਾ ਤੇਰੀ ਬੇਬੇ ਨਾਲ ਕੀ ਆ ਉਹ ਬੱਛ ਜੀ ਲੈ ਲੈ ਆ ਬੰਦਾ ਨਹੀਂ ਖੁੱਲੂ ਬੱਚੀ ਜੀ ਨਾ ਕਰ ਜਾ ਕਰ ਹੋਰ ਕੀ ਹੋਣਾ ਵਾ ਚਲੇ ਬਰਕਤ ਵਾਲਿਆ ਹਾਸੀ ਨਾਲ ਸੋਮੂ ਹੰਦਾ ਹੋ ਜੇ ਦਾ ਨਾ ਲੈ ਨਾ ਬਣਾ ਲੋ ਹੱਸ ਨਹੀਂ ਕਰਾ ਕਰਨੀ ਕੰਪਨੀ ਆਪਣੀ ਆ ਹੱਸਦੀ ਦਾਦਾ ਕੰਪਨੀ ਬਾਹਰ ਨਹੀਂ ਜਾਣੀ ਜੀ ਭਲਾ ਵੀ ਮਾਰਾ ਬਾਬਾ ਨਾਮ ਕਲਾਵੇ ਚਾਰ ਚੱਟੀਆਂ ਕਲਾ ਰੱਖੇ ਜਲ ਬ੍ਰਾਹਮਤ ਕਰੇ ਹਾਂ ਜਲ ਬ੍ਰਾਹਮਤ ਰੇ ਵਿਚਾ ਅਸੀਂ ਉਹ ਕਰਨਾ ਮੁੱਖ ਤੋਂ ਬੁਲਾਇਆ ਗਿਆ ਸੀ ਉਹਨਾਂ ਨੇ ਵੀ ਜਾ ਕੇ ਕਰੀ ਇਹਨਾਂ ਦੇ ਦੋਸਤਾਂ ਦੇ ਸਾਰੇ ਉਸਤਾਦਾਂ ਨੂੰ ਆ ਗਏ ਆਪੂ ਨੇ ਆਪਣੇ ਉਹਨਾਂ ਦੇ ਦੋਸਤਾਂ ਦੇ ਉਸਤਾਦਾਂ ਤੋਂ ਵੀ ਫਾਈਲ ਸਾਡੇ ਨੇ ਇਹਨਾਂ ਨੇ ਗੁਲੇ ਸ਼ਾਹ ਨੇ ਦੱਸਿਆ ਕੁਟੀਰਾ ਨੂੰ ਗੁਲੇ ਸ਼ਾਹ ਨੇ ਦੱਸਿਆ ਵੀ ਆਹ ਨਾਤਾਂ ਗੁਰੂ ਜੀ ਦਾ ਕਲਾਕਾਰਾਂ ਨੂੰ ਮਾਈਕਰੋ ਮਾਈਕਰੋ ਹਰ ਸਰਦਾਰ ਇਹਨਾਂ ਦੇ ਬਹੁਤ ਹਾਸੇ ਵਾਲੇ ਹਾਂ ਅਕੋਲ ਕੋਰੇ ਕੋਣ ਮਾਈਕ ਹੋਣ। ਫੋਨ ਤੇ ਚਾਹੀਦੇ ਦੋ ਗੇਸ ਕੈਂਡੀ ਲਾਇਕ ਫਾਈਨਕੀ ਯਾਰ ਤਾਂ ਦੋ ਸਪੈਂਡਲ ਹੁਣੇ ਖੇਤ ਤੇ ਜਾਣਾ ਬਨਾਰੀ ਨਾ ਕਿਵੇਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ